ਇੱਕ ਵਾਰ ਦੀ ਗੱਲ ਹੈ, ਇੱਕ ਮਹਿਲ ਦੇ ਵਿੱਚ ਇੱਕ ਰਾਜਾ ਰਹਿੰਦਾ ਸੀਗਾ। ਰਾਜੇ ਨੂੰ ਰਾਤ ਨੂੰ ਸੁਪਨਾ ਆਇਆ ਵੀ ਜਿੰਨੇ ਵੀ ਉਸ ਦੇ ਦੰਦ ਹਨ, ਇੱਕ ਇੱਕ ਕਰਕੇ ਟੁੱਟ ਗਏ ਅਤੇ ਜਦੋਂ ਉਹ ਸਵੇਰੇ ਉੱਠਿਆ ਤਾਂ ਉਸਨੇ ਆਪਣੇ ਦੰਦ ਦੇਖੇ, ਆਪਣੇ ਆਪ ਨੂੰ ਦੇਖਿਆ ਕਿ ਦੰਦ ਸਾਰੇ ਉਸਦੇ ਠੀਕ ਸਨ, ਕਿਉਂਕਿ ਉਸ ਨੂੰ ਸੁਪਨਾ ਆਇਆ ਸੀਗਾ। ਸੁਪਨੇ ਦੇ ਵਿੱਚ ਉਸਦੇ ਦੰਦ ਸੀਗੇ ਟੁੱਟ ਗਏ ਸੀ। ਉਸਨੇ ਜਦੋਂ ਆਪਣਾ ਦਰਬਾਰ ਲਾਇਆ ਤਾਂ ਆਪਣੇ ਜੋਤਸ਼ੀ ਨੂੰ ਬੁਲਾਇਆ ਅਤੇ ਦੱਸਿਆ ਕਿ ਇਸ ਤਰ੍ਹਾਂ ਰਾਤ ਨੂੰ ਮੇਰੇ ਨਾਲ ਸੁਪਨੇ ਦੇ ਵਿੱਚ ਹੋਇਆ, ਇਸ ਦਾ ਕੀ ਕਾਰਨ ਹੋ ਸਕਦਾ ਹੈ? ਤਾਂ ਜੋਤਸ਼ੀ ਨੇ ਕਿਹਾ ਕਿ ਰਾਜਨ, ਜਿੰਨੇ ਵੀ ਤੇਰੇ ਪਰਿਵਾਰ ਦੇ ਮੈਂਬਰ ਹਨ, ਇੱਕ ਇੱਕ ਕਰਕੇ ਇਹ ਸਾਰੇ ਹੀ ਤੇਰੇ ਅੱਗੇ ਮਰ ਜਾਣਗੇ। ਜਦੋਂ ਇਹ ਗੱਲ ਰਾਜੇ ਨੇ ਸੁਣੀ ਤਾਂ ਉਸ ਨੂੰ ਜੋਤਸ਼ੀ ਤੇ ਬਹੁਤ ਜ਼ਿਆਦਾ ਗੁੱਸਾ ਆਇਆ। ਉਸਨੇ ਆਪਣੇ ਸੈਨਿਕਾਂ ਨੂੰ ਕਹਿ ਦਿੱਤਾ ਕਿ ਇਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿਓ ਤੇ ਸਖਤ ਸਜ਼ਾ ਦਿਓ। ਉਸ ਤੋਂ ਬਾਅਦ ਰਾਜੇ ਨੇ ਫੇਰ ਆਪਣੇ ਦੂਸਰੇ ਜੋਤਸ਼ੀ ਨੂੰ ਬੁਲਾਇਆ ਅਤੇ ਸਾਰੀ ਘਟਨਾ ਦੱਸੀ। ਤਾਂ ਉਸ ਜੋਤਸ਼ੀ ਨੇ ਕਿਹਾ ਕਿ ਰਾਜਨ, ਰਾਜਾ ਜੀ, ਇਹ ਸੁਪਨੇ ਦਾ ਮਤਲਬ ਤਾਂ ਇਹੋ ਹੈ ਕਿ ਆਪ ਜੀ ਦੀ ਉਮਰ ਲੰਬੀ ਹੋਵੇਗੀ, ਬਾਕੀ ਸਾਰੇ ਹੌਲੀ ਹੌਲੀ ਆਪ ਜੀ ਦੇ ਜੋ ਜੀ ਨੇ, ਰਿਸ਼ਤੇਦਾਰ ਨੇ, ਦੋਸਤ ਨੇ, ਮਿੱਤਰ ਨੇ, ਉਹ ਭਾਵੇਂ ਮਰ ਜਾਣਗੇ, ਪਰ ਆਪ ਜੀ ਦੀ ਉਮਰ ਵੱਡੀ ਹੈ। ਸੋ ਰਾਜਾ ਇਹ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਉਸ ਨੂੰ ਇਨਾਮ ਦਿੱਤਾ, ਵਧੀਆ ਰਿਹਾਇਸ਼ ਦਿੱਤੀ ਤੇ ਉਸ ਦਾ ਬਹੁਤ ਮਾਣ ਤੇ ਸਤਿਕਾਰ ਕੀਤਾ। ਸੋ ਗੱਲ ਦਾ ਅਰਥ ਦੇਖੋ ਇੱਕੋ ਹੀ ਹੈ। ਪਹਿਲੇ ਨੇ ਕਿਹਾ ਕਿ ਤੇਰੇ ਪਰਿਵਾਰ ਦੇ ਮੈਂਬਰ ਇੱਕ ਇੱਕ ਕਰਕੇ ਮਰ ਜਾਣਗੇ, ਕਿਉਂਕਿ ਮਰਨਾ ਤਾਂ ਸਭ ਨੇ ਹੀ ਹੈ। ਤੇ ਦੂਸਰੇ ਨੇ ਕਿਹਾ ਕਿ ਰਾਜਨ, ਤੇਰੀ ਉਮਰ ਲੰਬੀ ਹੈ ਤੇ ਬਾਕੀ ਸਾਰੇ ਹੌਲੀ ਹੌਲੀ ਚਲੇ ਜਾਣਗੇ, ਪਰ ਤੇਰੀ ਉਮਰ ਲੰਬੀ ਹੈ। ਸੋ ਕਹਿਣ ਦਾ ਨਜ਼ਰੀਆ ਸੀ ਜੋ ਦੂਸਰੇ ਜੋਤਸ਼ੀ ਦਾ।
ਉਹ ਮਤਲਬ ਉਸਨੇ ਇੱਕ ਤਰ੍ਹਾਂ ਦਾ ਪਿਆਰ ਨਾਲ ਸਮਝਾ ਕੇ ਕਹਿ ਦਿੱਤਾ, ਪਹਿਲੇ ਨੇ ਡਾਇਰੈਕਟ ਕਹਿ ਦਿੱਤਾ। ਸੋ ਸਾਨੂੰ ਇਸ ਤੋਂ ਕੀ ਸਿੱਖਿਆ ਮਿਲਦੀ ਹੈ ਵੀ ਕਿਸੇ ਨੂੰ ਜਦੋਂ ਕੋਈ ਵੀ ਆਪਾਂ ਗੱਲ ਕਹਿਣੀ ਹੈ ਜਾਂ ਗੱਲ ਕਰਨੀ ਹੈ, ਜੋ ਤੁਹਾਡੇ ਸ਼ਬਦ ਹਨ ਉਹਦੇ ਵਿੱਚ ਮਿਠਾਸ ਹੋਣੀ ਚਾਹੀਦੀ ਹੈ, ਨਿਮਰਤਾ ਹੋਣੀ ਚਾਹੀਦੀ ਹੈ, ਗੱਲ ਕਹਿਣ ਦਾ ਤੁਹਾਡੇ ਕੋਲ ਇੱਕ ਤਰੀਕਾ ਹੋਣਾ ਚਾਹੀਦਾ ਹੈ। ਕਿਉਂਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ ਆਉਂਦਾ ਹੈ ਕਿ ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਕਿ ਰੁੱਖਾ ਬੋਲਣ ਨਾਲ, ਫਿੱਕਾ ਬੋਲਣ ਨਾਲ, ਕੌੜਾ ਬੋਲਣ ਦੇ ਨਾਲ ਆਪਣਾ ਵੀ ਮਨ ਅਸੰਤੁਸ਼ਟ ਹੁੰਦਾ ਹੈ ਅਤੇ ਦੂਸਰਾ ਵੀ ਜੋ ਇਨਸਾਨ ਸੁਣਦਾ ਹੈ ਉਹ ਵੀ ਗੁੱਸੇ ਵਿੱਚ ਆ ਜਾਂਦਾ ਹੈ। ਸੋ ਗੱਲ ਭਾਵੇਂ ਛੋਟੀ ਜਿਹੀ ਹੈ, ਪਰ ਅਰਥ ਬਹੁਤ ਡੂੰਘੇ ਤੇ ਬਹੁਤ ਵੱਡੇ ਹਨ। ਇਸੇ ਤਰ੍ਹਾਂ ਹੀ ਜੇਕਰ ਦ੍ਰੋਪਦੀ ਇਹ ਨਾ ਕਹਿੰਦੀ ਅੰਨ੍ਹੇ ਕਾ ਬੇਟਾ ਅੰਨ੍ਹਾ, ਤਾਂ ਸ਼ਾਇਦ ਅੱਜ ਮਹਾਭਾਰਤ ਦਾ ਜੋ ਯੁੱਧ ਹੋਇਆ ਸੀ ਉਹ ਨਾ ਹੁੰਦਾ, ਨਾ ਕਰੋੜਾਂ ਬੰਦੇ ਮਰਦੇ ਤੇ ਨਾ ਹੀ ਇੰਨੀ ਤਬਾਹੀ ਹੁੰਦੀ। ਸੋ ਇਸ ਕਰਕੇ ਬੋਲਣ ਤੋਂ ਪਹਿਲਾਂ ਆਪਣੇ ਬੋਲਾਂ ਦੇ ਵਿੱਚ ਮਿਠਾਸ ਜ਼ਰੂਰ ਰੱਖੋ, ਨਿਮਰਤਾ ਜ਼ਰੂਰ ਰੱਖੋ, ਕਿਉਂਕਿ ਇਹੋ ਹੀ ਇੱਕ ਇਨਸਾਨ ਦਾ ਸੱਚਾ ਗਹਿਣਾ ਹੈ ਜਿਸ ਨਾਲ ਇਨਸਾਨ ਆਪਣੀ ਜ਼ਬਾਨ ਤੋਂ ਮਿੱਠਾ ਬੋਲ ਕੇ ਦੁਨੀਆ ਨੂੰ ਜਿੱਤ ਸਕਦਾ ਹੈ। ਜੇ ਇਹ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।